ਮੈਂ ਭਾਜੀ ਇੱਥੇ ਹੀ ਬੈਠਾ ਸੀਗਾ, ਤਿੰਨ ਬੰਦੇ ਆਏ ਆ, ਉਹਨਾਂ ਕੋਲ ਰਿਵਾਲਵਰਾਂ ਸੀਗੀਆਂ, ਦਾਤ ਸੀਗੇ।
ਅੱਛਾ,
ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਵੀ ਜੋ ਕੈਸ਼ ਹੈਗਾ ਇੱਥੇ ਰੱਖ ਦੇ ਤੇ ਨਹੀਂ ਤਾਂ ਤੈਨੂੰ ਸ਼ੂਟ ਕਰ ਦਾਂਗੇ। ਮੇਰੇ ਕੋਲ ਦੋ ਕੁ ਲੱਖ ਦੇ ਕਰੀਬ ਸੀ।
ਕਿੰਨਾ ਕੈਸ਼ ਸੀਗਾ?
ਜਿੱਦਾਂ ਕਿ ਅਸੀਂ ਸਾਰੇ ਬਖੂਬੀ ਜਾਣਦੇ ਹਾਂ ਕਿ ਪੰਜਾਬ ਦੇ ਵਿੱਚ ਲਗਾਤਾਰ ਚੋਰੀ ਦੀਆਂ ਵਾਰਦਾਤਾਂ ਨੂੰ, ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤੇ ਜਾ ਰਹੇ ਸੀ, ਪਰ ਹੁਣ ਅਜਿਹੀਆਂ ਖਬਰਾਂ ਵੀ ਸਾਹਮਣੇ ਆਉਣ ਲੱਗ ਗਈਆਂ ਕਿ ਚੋਰ ਲੁਟੇਰੇ ਘਰਾਂ ਦੇ ਵਿੱਚ ਵੀ ਘੁਸ ਜਾਂਦੇ ਨੇ ਤੇ ਘਰਾਂ ਦੇ ਵਿੱਚ ਵੜ ਕੇ ਚੋਰੀ ਕਰਦੇ ਨੇ, ਹਥਿਆਰਾਂ ਦੀ ਨੋਕ 'ਤੇ ਲੋਕਾਂ ਨੂੰ ਲੁੱਟ ਕੇ ਲੈ ਜਾਂਦੇ ਨੇ। ਅਜਿਹੀ ਇੱਕ ਹੋਰ ਖਬਰ ਸਾਹਮਣੇ ਆਈ ਹੈ ਜਲੰਧਰ ਦੇ ਥਾਣਾ ਮਕਸੂਦਪੁਰਾ ਦੇ ਅਧੀਨ ਪੈਂਦੇ ਪਿੰਡ ਲੰਬਾ ਤੋਂ, ਜਿੱਥੇ ਇੱਕ ਵਿਜੇ GAS Agency ਦੇ ਵਿੱਚ ਵੜ ਕੇ ਤਿੰਨ ਨਕਾਬਪੋਸ਼ਾਂ ਨੇ ਹਥਿਆਰਾਂ ਦੀ ਨੋਕ ਦੇ ਉੱਤੇ ਲੁੱਟ ਖੋਹ ਕੀਤੀ ਹੈ। ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਹੋਏ ਇਹ ਤਿੰਨੇ ਸ਼ਖਸ ਤੁਸੀਂ ਦੇਖ ਸਕਦੇ ਹੋ, C C T V ਕੈਮਰਿਆਂ ਦੀ ਵੀ ਫੁਟੇਜ ਸਾਹਮਣੇ ਆਈ ਹੈ, ਜਿਸ ਦੇ ਵਿੱਚ ਇਹ ਤਿੰਨ ਨਕਾਬਪੋਸ਼ ਪਹਿਲਾਂ ਤਾਂ GAS Agency ਦੇ ਵਿੱਚ ਆਉਂਦੇ ਨੇ ਤੇ ਆ ਕੇ ਅੰਦਰ ਬੈਠੇ ਮਾਲਕ ਨੂੰ ਹਥਿਆਰ ਵਿਖਾ ਕੇ ਕਹਿੰਦੇ ਨੇ, ਜੇਕਰ ਰੌਲਾ ਪਾਇਆ ਤਾਂ ਤੈਨੂੰ ਗੋਲੀ ਮਾਰ ਦਿਆਂਗੇ। ਤੇ ਉਸ ਹਥਿਆਰਾਂ ਦੀ ਨੋਕ ਤੇ ਹੀ ਉਹਨਾਂ ਨੇ ਗੱਲੇ ਦੇ ਵਿੱਚੋਂ, ਅ, ਮਾਲਕ ਦਾ ਕਹਿਣਾ ਹੈ ਵੀ ਦੋ ਲੱਖ ਦੇ ਕਰੀਬ ਪੈਸੇ ਜਿਹੜੇ ਕਿ ਉਹ ਲੈ ਗਏ ਨੇ। ਇਹਨਾਂ ਸਾਰੀਆਂ ਘਟਨਾਵਾਂ ਨੂੰ ਦੇਖਦੇ ਹੋਏ ਇਹ ਕਹਿ ਸਕਦੇ ਹਾਂ ਵੀ ਪੰਜਾਬ ਦੇ ਵਿੱਚ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਲਗਾਤਾਰ ਵੱਧਦੀਆਂ ਜਾ ਰਹੀਆਂ ਨੇ, ਇਹਨਾਂ ਦੇ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ।
ਵਾ। ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਜੋਤੀ ਹੈ ਜੀ, ਜੋਤੀ ਕੁਮਾਰ।
ਕੀ ਗੱਲਬਾਤ ਕੀ ਹੋਈ?
ਮੈਂ ਭਾਜੀ ਇੱਥੇ ਹੀ ਬੈਠਾ ਸੀਗਾ, ਤਿੰਨ ਬੰਦੇ ਆਏ ਆ, ਉਹਨਾਂ ਕੋਲ ਰਿਵਾਲਵਰਾਂ ਸੀਗੀਆਂ, ਦਾਤ ਸੀਗੇ।
ਅੱਛਾ, ਕਿੰਨੇ ਕੁ ਵਜੇ ਦੀ ਘਟਨਾ ਭਾਜੀ?
ਇਹ ਦੋ ਕੁ ਵਜੇ ਦੀ ਘਟਨਾ ਹੈ, ਦੋ ਢਾਈ ਵਜੇ ਦੀ ਘਟਨਾ।
ਅੱਛਾ ਜੀ।
ਤੇ ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਵੀ ਜੋ ਕੈਸ਼ ਹੈਗਾ ਇੱਥੇ ਰੱਖ ਦੇ ਤੇ ਨਹੀਂ ਤਾਂ ਤੈਨੂੰ ਸ਼ੂਟ ਕਰ ਦਾਂਗੇ। ਉਹਨਾਂ ਨੇ
ਨਹੀਂ ਤੇ ਤੁਹਾਡੇ ਏਜੰਸੀ ਦੇ ਵਿੱਚ ਕਾਫੀ ਬੰਦੇ ਕੰਮ ਕੁਮ ਕਰਦੇ ਹੋਣੇ, ਕਿੱਥੇ ਸੀਗੇ ਉਹ?
ਹਾਂਜੀ, ਕੰਮ ਤਾਂ ਕਰਦੇ ਆ, ਲੇਕਿਨ ਉਹ ਉਹ ਬਾਹਰ ਬੈਠੇ ਸੀ ਔਰ ਕਿਸੇ ਦੇ ਖਿਆਲ 'ਚ ਨਹੀਂ, ਉਹ ਇੱਦਾਂ ਮੂੰਹ ਲਪੇਟੇ ਸੀ। ਪਹਿਲੇ ਇੱਕ ਆਇਆ, ਫਿਰ ਦੋ ਹੋਰ ਆ ਗਏ, ਤਿੰਨ ਜਣੇ ਸੀ ਟੋਟਲ।
ਅੱਛਾ।
ਉਹ ਕਿਸੇ ਨੂੰ ਸ਼ੱਕ ਹੀ ਨਹੀਂ, ਉਹ ਕਹਿੰਦੇ ਵੀ ਸ਼ਾਇਦ ਉੱਦਾਂ ਕੋਈ ਡਿਸਕਸ ਕਰਨਾ ਹੈ, ਜਿੱਦਾਂ ਕਨੈਕਸ਼ਨ ਵਗੈਰਾ ਚੱਲਦਾ ਵਾ ਮੋਦੀ ਦਾ, ਤੇ ਉਹਨਾਂ ਨੇ ਕਿਹਾ ਸ਼ਾਇਦ ਵੀ ਫ੍ਰੀ ਵਾਲੇ ਕਨੈਕਸ਼ਨ ਦਾ ਕੋਈ ਪੁੱਛਣਾ ਹੈ ਜਾਂ ਕੁਛ ਗੱਲਬਾਤ ਕਰਨਾ ਹੈ।
ਅੱਛਾ ਜੀ।
ਕਿੰਨੇ ਕਿੰਨੇ ਵਜੇ की घटना है?
ਇਹ ਦੋ ਢਾਈ ਕੁ ਵਜੇ ਦੀ ਘਟਨਾ ਹੈ ਜੀ।
ਅੱਛਾ ਜੀ, ਫਿਰ ਉਹਨਾਂ ਨੇ ਕੀ ਗੱਲਬਾਤ ਕੀ ਕੀਤੀ ਤੁਹਾਡੇ ਨਾਲ ਸਰ?
पहले भी आए ਸੀ वो लोग?
ਬਸ ਉਹਨਾਂ ਨੇ ਬਸ ਇਹੀ ਮੈਨੂੰ ਰਿਵਾਲਵਰ ਦਿਖਾਈ ਹੈ ਤੇ ਮੈਨੂੰ ਕਹਿੰਦੇ ਵੀ ਜੋ ਕੈਸ਼ ਹੈਗਾ ਇੱਥੇ ਰੱਖ ਦੇ। ਉਹਨਾਂ ਨੇ ਕੈਸ਼ ਮੈਂ ਮੈਨੂੰ ਕਹਿੰਦੇ ਜੇ ਰੌਲਾ ਪਾਇਆ ਤਾਂ ਤੈਨੂੰ ਸ਼ੂਟ ਕਰ ਦਾਂਗੇ।
ਸਰ, ਕੈਸ਼ ਕਿੰਨਾ ਸੀਗਾ?
ਮੇਰੇ ਕੋਲ ਦੋ ਕੁ ਲੱਖ ਦੇ ਕਰੀਬ ਸੀਗਾ।
ਕਿੰਨਾ ਕੈਸ਼ ਸੀਗਾ? ਅੱਛਾ ਜੀ।
ਉਹਨਾਂ ਨੇ ਆਪ ਹੀ ਗੱਲਾ ਖੋਲ੍ਹ ਕੇ ਵਿੱਚੋਂ ਸਾਰਾ ਕੱਢਿਆ, ਮੇਰੇ ਪਰਸ ਪੁਰਸ ਜੋ ਵਿੱਚ ਪਿਆ ਸੀ ਸਾਰੇ ਕੱਢ ਲਏ ਉਹਨਾਂ ਨੇ।
ਕੀ ਕੀ ਹਥਿਆਰ ਕੀ ਕੀ ਸੀਗੇ ਉਹਨਾਂ ਕੋਲ?
ਉਹਨਾਂ ਕੋਲ ਰਿਵਾਲਵਰਾਂ ਸੀਗੇ ਤਿੰਨਾਂ ਕੋਲ, ਇੱਕ ਦੇ ਕੋਲ ਰਿਵਾਲਵਰ ਦੇ ਨਾਲ ਹੱਥ ਦਾਤ ਸੀਗਾ।
ਅੱਛਾ। ਅੱਛਾ ਜੀ। ਨਹੀਂ ਮਾਰਨ ਦੀ ਕੋਸ਼ਿਸ਼ ਕੀਤੀ ਜਾਂ ਤੁਸੀਂ ਚੁੱਪਚਾਪ ਹੀ ਉੱਠ ਗਏ?
ਤੇ ਉਹ ਨਹੀਂ, ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਜੇ ਹਰਕਤ ਕੀਤੀ ਤੈਨੂੰ ਮਾਰਾਂਗੇ। ਮੈਂ ਕਿਹਾ ਮੈਂ ਕੁਛ ਨਹੀਂ ਕਰਦਾ, ਤੁਸੀਂ ਹਾਂ, ਉਹਨਾਂ ਨੇ ਕਿਹਾ ਅਗਰ
ਅੱਛਾ, ਤੁਸੀਂ ਨਾ ਰੌਲਾ ਪਾਇਆ ਨਾ ਕੁਛ ਵੀ?
ਪ੍ਰਸ਼ਾਸਨ
ਰੌਲਾ ਪਾਇਆ ਤਾਂ ਵੀ ਤੈਨੂੰ ਸ਼ੂਟ ਕਰ ਦਵਾਂਗੇ।
ਅੱਛਾ, ਰੌਲਾ ਪਾਇਆ ਤਾਂ ਵੀ ਸ਼ੂਟ ਕਰ ਲਾਂਗੇ। ਤੇ
ਹਾਂ, ਉਹ ਕਹਿੰਦੇ ਰੌਲਾ ਪਾਇਆ।
ਪ੍ਰਸ਼ਾਸਨ ਗੱਡੀ ਦੇ
ਜਦੋਂ ਜਦੋਂ
ਪ੍ਰਸ਼ਾਸਨ ਨੂੰ ਫਿਰ ਬਾਅਦ ਦੇ ਵਿੱਚ ਅਸੀਂ ਇੱਕ ਸੌ ਬਾਰਾਂ ਦੇ ਨੰਬਰ ਡਾਇਲ ਕੀਤਾ ਉਹਨਾਂ ਨੇ।
नहीं, कहते पुलिस कहते रही कि ये मेरा थाना नहीं है, दूजी कहते रही मेरा थाना नहीं है, उसमें भी लेट ਹੋਇਆ।
ਨਹੀਂ, ਪਹਿਲਾਂ ਥੋੜ੍ਹਾ ਜਿਹਾ ਇਹ ਪ੍ਰੋਬਲਮ ਹੋਈ, ਫਿਰ ਬਾਅਦ ਕਲੀਅਰ ਹੋ ਗਿਆ। ਫਿਰ ਮਕਸੂਦਾ ਥਾਣੇ ਵਾਲੇ ਆਏ, ਉਹਨਾਂ ਨੇ ਆਣ ਕੇ ਕਿਹਾ ਕਿ ਕੋਈ ਨਹੀਂ, ਜਲਦੀ ਤੋਂ ਜਲਦੀ ਇਹ ਕਾਰਵਾਈ ਕਰਕੇ ਉਹਨਾਂ ਨੂੰ ਅਰੈਸਟ ਕੀਤਾ ਜਾਊਗਾ।
ਨਹੀਂ ਸਰ, ਸਰ ਕੀ ਨਾਮ ਹੈ ਜੀ ਆਪਣਾ?
ਦੇਖ ਲਿਆ ਉਹਨਾਂ ਦਾ ਜੀ। ਮੈਂ ਪ੍ਰਦੀਪ ਅਗਰਵਾਲ ਜੀ।
ਸਰ, ਆਪਣੀ ਏਜੰਸੀ?
ਹਾਂਜੀ, ਆਪਣੀ ਆਈ ਏਜੰਸੀ।
ਕਿ ਤੁਹਾਨੂੰ ਕਿਹੜਾ ਪਤਾ ਲੱਗਾ ਇਹ ਘਟਨਾ ਦਾ?
ਸਾਨੂੰ ਬਸ ਦੋ- ਅਹ ਪੌਣੇ ਤਿੰਨ ਵਜੇ ਸਮਝ ਲਓ ਜਿੱਦਾਂ ਘਟਨਾ ਹੋਈ ਹੈ, ਸਾਨੂੰ ਉਸੇ ਟਾਈਮ ਫੋਨ ਆਇਆ ਤੇ ਅਸੀਂ ਉਸੇ ਟਾਈਮ ਆਏ ਇੱਥੇ ਜੀ।
ਹਾਂਜੀ। ਹਾਂ ਹਾਂ।
ਤੇ ਆ ਕੇ ਦ- ਦੇਖਿਆ ਹਾਂ ਵੀ ਇਹ ਇਕੱਲੇ ਭਾਈ ਸਾਹਿਬ ਬੈਠੇ ਸੀ ਅੰਦਰ ਆਫਿਸ ਦੇ ਵਿੱਚ।
ਕਦੋਂ ਤੋਂ ਤੁਹਾਡੇ ਕੋਲ ਇਹ ਭਾਈ ਸਾਹਿਬ ਕੰਮ ਕਰ ਰਹੇ?
ਇਹ ਦਸ ਸਾਲ ਤੋਂ ਉੱਤੇ ਹੋਏ ਜੀ, ਜਦੋਂ ਦੀ ਏਜੰਸੀ ਲਈ ਹੈ ਉਦੋਂ ਦਾ ਹੀ ਮਤਲਬ ਕੰਮ ਕਰਦੇ ਪਏ ਆ ਜੀ ਇਹ।
ਕਿੱਦਾਂ ਦੇਖਦੇ ਹੋ ਸਰ ਪੰਜਾਬ 'ਚ ਜਿੱਦਾਂ ਲਾਅ ਐਂਡ ਆਰਡਰ ਖਤਮ?
ਪੰਜਾਬ 'ਚ ਹਾਲਾਤ ਮਾੜੇ ਹੋ ਰਹੇ ਆ ਜੀ, ਡੇ ਬਾਈ ਡੇ ਰੋਜ਼ ਕੋਈ ਨਾ ਕੋਈ ਘਟਨਾ ਹੋ ਰਹੀ ਹੈ ਪੰਜਾਬ।